ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੇ ਇਹਨਾਂ ਦੀ ਕਿਰਪਾ ਰਹਿਮਤ ਸਦਕਾ ਅਨੇਕਾਂ ਹੀ ਪਰਿਵਾਰਾਂ ਦੇ ਘਰਾਂ ਵਿੱਚ ਸੁੱਖ ਸ਼ਾਂਤੀ ਬਣੀ ਹੈ। ਕਰੋੜਾਂ ਹੀ ਲੋਕਾਂ ਦੇ ਦੁੱਖ ਦਰਦ ਦੂਰ ਹੋਏ ਨੇ। ਬਾਬਾ ਦੀਪ ਸਿੰਘ ਸਾਹਿਬ ਜੀ ਨੇ ਐਸੀ ਕਿਰਪਾ ਕੀਤੀ ਹੈ। ਇੱਕ ਮਾਤਾ ਜੀ ਸਨ ਤੇ ਇਹਨਾਂ ਨੇ ਆਪਣੇ ਜੀਵਨ ਦੀ ਘਟਨਾ ਸੁਣਾਈ। ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਏਰੀਏ ਦੇ ਸਨ ਉਹ। ਉਹ ਕਹਿੰਦੇ, ਮੇਰੇ ਘਰ ਦੋ ਪੁੱਤ ਹੋਏ ਸੀ ਤੇ ਇੱਕ ਪੁੱਤ ਥੋੜਾ ਗੁੱਸੇ ਵਾਲੇ ਸੁਭਾਅ ਵਾਲਾ ਸੀ ਤੇ ਉਹ ਆਪਣੇ ਪਿਓ ਦੇ ਨਾਲ ਲੜ ਕੇ ਤੇ ਘਰ ਛੱਡ ਕੇ ਚਲਾ ਗਿਆ। ਇਹ ਕੁਝ ਗੱਲ ਸੁਣਾਉਂਦੇ ਨੇ ਉਹ 35-40 ਸਾਲ ਪਹਿਲਾਂ ਦੀ। ਕਹਿੰਦੇ ਉਦੋਂ ਘਰ ਛੱਡ ਕੇ ਚਲਾ ਗਿਆ ਸੀ। ਉਹਦੇ ਜਾਣ ਤੋਂ ਬਾਅਦ ਉਹਦੇ ਪਿਓ ਨੇ ਐਸਾ ਗਮ ਆਪਣੇ ਸਰੀਰ ਨੂੰ ਲਾਇਆ, ਉਹ ਗਮ ਹੀ ਉਹਨੂੰ ਲੈ ਕੇ ਚਲਾ ਗਿਆ। ਉਹਦੀ ਮੌਤ ਹੋ ਗਈ ਉਹਦੇ ਪਿਤਾ ਦੀ। ਕਹਿੰਦੀ ਉਸ ਤੋਂ ਬਾਅਦ ਜਿਹੜਾ ਛੋਟਾ ਬੇਟਾ ਸੀ, ਚਲੋ ਅਸੀਂ ਉਹਦੇ ਨਾਲ ਆਪਣਾ ਮਨ ਮੈਂ ਲਾ ਲਿਆ, ਘਰ ਵਾਲਾ ਵੀ ਚਲਾ ਗਿਆ, ਵੱਡਾ ਪੁੱਤ ਵੀ ਘਰ ਛੱਡ ਕੇ ਚਲਾ ਗਿਆ। ਹੁਣ ਮੇਰਾ ਜਿਹੜਾ ਮਨ ਸੀ ਉਹ ਛੋਟੇ ਪੁੱਤਰ ਨਾਲ ਲੱਗਾ। ਛੋਟੇ ਪੁੱਤ ਦਾ ਵਿਆਹ ਕੀਤਾ, ਉਹਦੇ ਬੱਚੇ ਹੋਏ, ਉਹਨਾਂ ਦੇ ਨਾਲ ਮੇਰੀ ਜੀਵਨ ਵਧੀਆ ਲੰਘਣ ਲੱਗ ਪਿਆ। ਮੈਂ ਬੱਚਿਆਂ ਦੇ ਨਾਲ ਖੇਡਦੀ ਰਹਿਣਾ, ਮਨ ਪਰਚਾ ਲੈਣਾ, ਮੈਨੂੰ ਆਪਣਾ ਵੱਡਾ ਪੁੱਤਰ ਹੀ ਆਪਣੇ ਪੋਤਰੇ ਵਿੱਚ ਦਿਖਣਾ। ਐਵੇਂ ਕਹਿੰਦੀ ਮੇਰਾ ਜੀਵਨ ਲੰਘਦਾ ਗਿਆ। ਕਹਿੰਦੀ ਜੀਵਨ ਵਿੱਚ ਅਨੇਕਾਂ ਹੀ ਦੁੱਖ ਆਏ, ਮੇਰਾ ਘਰ ਵਾਲਾ ਚਲਾ ਗਿਆ। ਮੈਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਨੀ, ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਮੈਂ ਸ਼ੁਰੂ ਤੋਂ ਜਾਇਆ ਕਰਦੀ ਸੀ ਸੇਵਾ ਕਰਨ। ਫਿਰ ਚੁਪਹਿਰਿਆਂ ਵਿੱਚ ਵੀ ਜਾਂਦੇ ਰਹੇ। ਉਥੋਂ ਹੀ ਅਰਦਾਸ ਕਰਨੀ ਕਿ ਬਾਬਾ ਜੀ ਵੀ ਮਨ ਨੂੰ ਹੌਸਲਾ ਬਖਸ਼ਿਓ, ਮਨ ਕਰੜਾ ਰਵੇ ਸੱਚੇ ਪਾਤਸ਼ਾਹ। ਤੇ ਉਹ ਕਹਿੰਦੀ ਵੀ ਐਸੀ ਕਿਰਪਾ ਮੇਰੇ ਤੇ ਰਹੀ, ਮੇਰਾ ਘਰ ਵਾਲਾ ਜਾਣ ਤੋਂ ਬਾਅਦ ਵੀ ਮੈਂ ਘਰ ਆਪਣਾ ਡੋਲਣ ਨਹੀਂ ਦਿੱਤਾ, ਆਪਣਾ ਘਰ ਟੁੱਟਣ ਨਹੀਂ ਦਿੱਤਾ। ਜਦੋਂ ਵੱਡਾ ਪੁੱਤਰ ਗਿਆ ਸੀ ਉਸ ਵੇਲੇ ਵੀ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਕੀਤੀ ਕਿ ਬਾਬਾ ਜੀ ਇਹ ਮੇਰੇ ਕੋਈ ਕਰਮਾਂ ਦੀ ਖੇਡ ਹੈ ਜਿਹੜੀ ਵਾਪਰ ਰਹੀ ਹੈ, ਤੁਸੀਂ ਸਭ ਜਾਣਦੇ ਹੋ, ਜਿਵੇਂ ਆਪ ਜੀ ਦੀ ਕਿਰਪਾ, ਜਿਵੇਂ ਆਪ ਜੀ ਨੂੰ ਚੰਗਾ ਲੱਗੇ ਉਵੇਂ ਹੀ ਆਪ ਜੀ ਕਰੋ। ਮੈਂ ਕੋਈ ਮਨ ਦੇ ਵਿੱਚ ਉਹੋ ਜਿਹੀ ਗੱਲ ਨਹੀਂ ਲਿਆਂਦੀ ਕਿ ਰੱਬਾ ਕਿਉਂ ਮੇਰਾ ਪੁੱਤ ਚਲਾ ਗਿਆ, ਮੇਰੇ ਨਾਲ ਹੀ ਕਿਉਂ ਇਦਾਂ ਕੀਤਾ, ਇਦਾਂ ਦਾ ਕੋਈ ਮੈਂ ਭਾਵ ਆਪਣੇ ਮਨ ਵਿੱਚ ਨਹੀਂ ਲਿਆਂਦਾ। ਕਹਿੰਦੇ ਕਰਦੇ ਕਰਾਉਂਦੇ ਜ਼ਿੰਦਗੀ ਜਾ ਰਹੀ ਸੀ। ਇੱਕ ਵਾਰ ਮੇਰਾ ਜਿਹੜਾ ਛੋਟਾ ਬੇਟਾ ਸੀ ਉਹਦਾ ਐਕਸੀਡੈਂਟ ਹੋ ਗਿਆ ਤੇ ਡਾਕਟਰਾਂ ਨੇ ਉਹਦਾ ਜਵਾਬ ਦੇ ਦਿੱਤਾ ਸੀ ਵੀ ਇਹ ਪਤਾ ਨਹੀਂ ਉੱਠੇਗਾ ਕਿ ਨਹੀਂ, ਸ਼ਾਇਦ ਇਹਦਾ ਸਰੀਰ ਸਾਹ ਚੱਲਦੇ ਰਹਿਣਗੇ ਪਰ ਸਰੀਰ ਕੰਮ ਨਹੀਂ ਕਰੇਗਾ। ਕਹਿੰਦੀ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਸੇਵਾ ਕੀਤੀ, ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਹੀ ਜੋੜੇ ਝਾੜੇ, ਉਹ ਸੰਗਤ ਦੀ ਧੂੜ ਘਰ ਲੈ ਕੇ ਜਾਂਦੀ ਰਹੀ, ਆਪਣੇ ਬੱਚੇ ਦੇ ਮੱਥੇ ਤੇ ਮਲਣੀ, ਸਰੀਰ ਤੇ ਮਲਣੀ।
ਤੇ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਐਸੀ ਕਿਰਪਾ ਵਰਤੀ, ਉਹ ਇੱਕ ਮਹੀਨੇ ਦੇ ਵਿੱਚ ਹੀ ਬਿਲਕੁਲ ਠੀਕ ਹੋ ਗਿਆ, ਤੰਦਰੁਸਤ ਹੋ ਗਿਆ। ਇੱਦਾਂ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਮੇਰਾ ਸਾਥ ਦਿੱਤਾ। ਫਿਰ ਕਹਿੰਦੇ ਜਦੋਂ ਮੈਂ ਛੋਟਾ ਬੇਟਾ ਵਿਆਹਿਆ, ਉਹਦੇ ਘਰੇ ਬੱਚਾ ਹੋਇਆ ਤੇ ਉਹ ਬੱਚਾ ਰੋਂਦਾ ਨਹੀਂ ਸੀ, ਜਿੱਦਾਂ ਉਹਦੇ ਸਵਾਸ ਹੀ ਨਹੀਂ ਸੀ ਆਏ, ਤੇ ਡਾਕਟਰਾਂ ਨੇ ਕਹਿ ਦਿੱਤਾ ਸੀ ਇਹ ਪੂਰਾ ਹੋ ਗਿਆ ਹੈ, ਮਰ ਗਿਆ। ਕਹਿੰਦੇ ਅਸੀਂ ਬੱਚੇ ਨੂੰ ਲੈ ਕੇ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਸਥਾਨ ਤੇ ਇਦਾਂ ਹੀ ਚਲੇ ਗਏ। ਮੇਰੀ ਬਹੁਤ ਸ਼ਰਧਾ ਹੈ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਆਉਣ ਵਾਲੀ ਸੰਗਤ ਦੀ ਧੂੜ ਜਿਹੜੀ ਹੈ ਉਹ ਅਨੇਕਾਂ ਕਰਾਮਾਤਾਂ ਨੇ ਉਹਦੇ ਵਿੱਚ। ਕਹਿੰਦੀ ਮੈਂ ਉੱਥੋਂ ਧੂੜ ਲੈ ਕੇ ਤੇ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਜਿੱਥੇ ਜੋੜਾ ਘਰ ਨੇ ਉੱਥੇ ਹੀ ਖੜੀ ਸਾਂ। ਧੂੜ ਲੈ ਕੇ ਮੱਥੇ ਨੂੰ ਲਾਈ ਤੇ ਬੱਚਾ ਰੋ ਪਿਆ ਸੀ। ਏਡੀ ਵੱਡੀ ਖੇਡ ਮੇਰੇ ਨਾਲ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਕਹਿੰਦੀ ਸਥਾਨ ਤੇ ਵਰਤੀ। ਲੋਕੀ ਕਹਿੰਦੇ ਨੇ, ਕਈ ਕੁਛ ਕਹਿੰਦੇ ਨੇ, ਕਹਿੰਦੇ ਰਹਿਣ, ਪਰ ਮੈਂ ਆਪਣੀਆਂ ਅੱਖਾਂ ਤੇ ਕੰਨਾਂ ਦੇ ਨਾਲ ਇਹ ਸਭ ਸੁਣਿਆ, ਤੱਕਿਆ ਤੇ ਦੇਖਿਆ ਹੈ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਤੇ ਮੇਰੀ ਸ਼ਰਧਾ ਸੀ, ਪਿਆਰ ਸੀ ਉਹਨਾਂ ਨਾਲ, ਤੇ ਬਾਬਾ ਜੀ ਨੇ ਮੈਨੂੰ ਕਦੇ ਝੂਰਨ ਨਹੀਂ ਦਿੱਤਾ, ਡੋਲਣ ਨਹੀਂ ਦਿੱਤਾ। ਉਹ ਪੋਤਰਾ ਅੱਜ ਮੇਰਾ ਵੱਡਾ ਹੋ ਗਿਆ, ਉਹ ਪੋਤਰੇ ਵਿੱਚ ਮੈਂ ਆਪਣੇ ਵੱਡੇ ਪੁੱਤਰ ਨੂੰ ਤੱਕਦੀ ਸਾਂ। ਕਹਿੰਦੀ ਐਵੇਂ ਦੀ ਖੇਡ ਵਰਤੀ। ਬੱਚੇ ਥੋੜੇ ਵੱਡੇ ਹੋਏ ਤੇ ਇਹਨਾਂ ਦਾ ਪਲਾਨ ਬਣਿਆ ਕੋਈ ਘੁੰਮਣ ਫਿਰਨ ਜਾਣ ਦਾ, ਤੇ ਘੁੰਮਣ ਚਲੇ ਗਏ ਪਹਾੜੀ ਏਰੀਏ ਵੱਲ। ਇਹ ਕਹਿੰਦੇ ਦਰਸ਼ਨ ਮੇਲੇ ਕਰਕੇ ਆਵਾਂਗੇ, ਨਾਲੇ ਘੁੰਮ ਆਵਾਂਗੇ। ਗਰਮੀਆਂ ਦੀਆਂ ਛੁੱਟੀਆਂ 'ਚ ਗਏ। ਮੈਂ ਇਕੱਲੀ ਘਰ ਸਾਂ। ਇਹਨਾਂ ਦਾ ਰਸਤੇ ਦੇ ਵਿੱਚ ਐਕਸੀਡੈਂਟ ਹੋਇਆ। ਮੇਰੇ ਘਰ ਦੇ ਤਿੰਨੋਂ ਜੀ, ਮੇਰਾ ਪੁੱਤ, ਮੇਰੀ ਨੂੰਹ, ਮੇਰਾ ਪੋਤਰਾ, ਤਿੰਨੋਂ ਪੂਰੇ ਹੋ ਗਏ। ਬੜਾ ਵੱਡਾ ਦੁੱਖ ਹੁੰਦਾ ਹੈ ਕਹਿੰਦੀ ਜਦੋਂ ਪਰ ਘਰ ਦੇ ਸਾਰੇ ਜੀ ਚਲੇ ਜਾਣ। ਕਹਿੰਦੀ ਉਸ ਵੇਲੇ ਇੱਕ ਵਾਰ ਤਾਂ ਮੈਂ ਪੂਰਾ ਅੰਦਰੋਂ ਟੁੱਟ ਗਈ ਕਿ ਬਾਬਾ ਜੀ ਮੇਰਾ ਘਰ ਵਾਲਾ ਗਿਆ, ਮੈਂ ਕੁਛ ਨਹੀਂ ਬੋਲੀ। ਮੇਰਾ ਵੱਡਾ ਪੁੱਤਰ ਚਲਾ ਗਿਆ ਤਾਂ ਵੀ ਮੈਂ ਨਹੀਂ ਡੋਲੀ, ਪਰ ਮੇਰਾ ਸਾਰਾ ਪਰਿਵਾਰ ਹੀ ਚਲਾ ਗਿਆ, ਹੁਣ ਮੇਰਾ ਮਨ ਡੋਲ ਗਿਆ। ਇਹ ਕਿਹੋ ਜਿਹਾ ਮੇਰਾ ਕਰਮ ਹੈ, ਮੇਰੇ ਤੇ ਕਿਰਪਾ ਕਰੋ। ਕਹਿੰਦੀ ਐਵੇਂ ਅਰਦਾਸ ਕਰਕੇ ਮਨ ਨੂੰ ਧੀਰਜ ਦੇਣਾ, ਸਾਰਾ ਸਾਰਾ ਦਿਨ ਰੋਂਦੀ ਰਹਿਣਾ, ਨਾ ਕੁਝ ਖਾਣਾ ਨਾ ਕੋਈ ਪੀਣਾ। ਰਿਸ਼ਤੇਦਾਰ ਆਉਂਦੇ ਨੇ, ਮਿਲ ਕੇ ਚਲ ਜਾਂਦੇ ਨੇ। ਕਹਿੰਦੇ ਇਦਾਂ ਇੱਕ ਸਾਲ ਹੋ ਗਿਆ ਸੀ ਗੱਲ ਨੂੰ, ਮਨ ਨੂੰ ਧਰਵਾਸ ਦਿੱਤਾ ਤੇ ਕੀ ਕਰਨਾ ਸੀ, ਜ਼ਿੰਦਗੀ ਤੇ ਕੱਟਣੀ ਸੀ। ਫਿਰ ਮੈਂ ਸੋਚਿਆ ਕਿ ਹੁਣ ਕੋਈ ਝਮੇਲਾ ਨਹੀਂ ਹੈ, ਪ੍ਰਸ਼ਾਦਾ ਪਕਾ ਲਿਆ ਕਰਾਂਗੀ ਤੇ ਸੇਵਾ ਵਿੱਚ ਜੁਟ ਜਾਇਆ ਕਰਾਂਗੀ। ਕਹਿੰਦੀ ਮੈਂ ਸਹਿਜ ਪਾਠ ਕਰਦੀ ਰਹਿਣਾ, ਜਾਪ ਕਰਦੇ ਰਹਿਣਾ, ਤੁਰਦੇ ਫਿਰਦੇ ਵਾਹਿਗੁਰੂ ਵਾਹਿਗੁਰੂ ਕਰਦੇ ਰਹਿਣਾ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਕਰਦੇ ਰਹਿਣਾ। ਤੇ ਮਨ ਨੂੰ ਜਿਹੜਾ ਧਰਵਾਸ ਆ ਗਿਆ।
ਕਹਿੰਦੀ ਇੱਕ ਵਾਰ ਸਹਿਜ ਪਾਠ ਦੀ ਸੇਵਾ ਨਿਭਾਉਂਦਿਆਂ ਨਿਭਾ ਕੇ ਤੇ ਮੈਂ ਨਿਭਾਉਂਦੀ ਨਿਭਾਉਂਦੀ ਕਹਿੰਦੀ ਮੈਂ ਝੋਕਾ ਲੱਗ ਗਿਆ, ਮੈਂ ਸੌਂ ਗਈ ਬੈਠੀ ਚੌਂਕੜੇ 'ਚ ਹੀ। ਜਦੋਂ ਝੋਕਾ ਲੱਗਾ, ਝੋਕੇ ਦੇ ਵਿੱਚ ਕਹਿੰਦੀ ਮੈਨੂੰ ਆਪਣਾ ਵੱਡਾ ਪੁੱਤਰ ਦਿਖਿਆ। ਜਦੋਂ ਇੱਕਦਮ ਅੱਖ ਖੁੱਲੀ ਮੇਰੀ ਤੇ ਫਿਰ ਮੇਰਾ ਮਨ ਉਧਰ ਨੂੰ ਚੱਲ ਗਿਆ। ਮੈਂ ਸੋਚਿਆ ਵੀ ਜਿਹੜੇ ਇੱਥੋਂ ਜਹਾਨੋਂ ਹੀ ਤੁਰ ਗਏ ਨੇ ਉਹਨਾਂ ਨੂੰ ਤਾਂ ਨਹੀਂ ਬੁਲਾਇਆ ਜਾ ਸਕਦਾ, ਪਰ ਜੇ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਕਰਾਂ, ਕੀ ਪਤਾ ਮੇਰਾ ਵੱਡਾ ਪੁੱਤਰ ਹੀ ਮੁੜ ਆਵੇ। ਕਹਿੰਦੀ ਮੈਂ ਜਾ ਕੇ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਅਰਦਾਸ ਕੀਤੀ, ਦੇਗ ਕਰਾਈ ਕਿ ਬਾਬਾ ਜੀ ਚਲੋ ਜਿਹੜੇ ਤੇ ਜਹਾਨੋਂ ਚਲੇ ਗਏ ਉਹਨਾਂ ਦਾ ਕੀ ਮੁੜਨਾ, ਪਰ ਜਿਹੜਾ ਵੱਡਾ ਪੁੱਤਰ ਕਿਤੇ ਹੈ, ਜੇ ਆਪ ਜੀ ਦੀ ਕਿਰਪਾ ਹੋਵੇ, ਮਿਹਰ ਹੋਵੇ, ਬਾਬਾ ਜੀ ਉਹਨੂੰ ਹੀ ਮੋੜ ਦਿਓ ਘਰ, ਕਿ ਮੇਰਾ ਆਸਰਾ ਬਣ ਜਾਵੇਗਾ। ਕਹਿੰਦੀ ਮੈਂ ਉੱਥੇ ਦੇਖਿਆ, ਐਤਵਾਰ ਗਈ ਸਾਂ, ਬੜੀ ਸੰਗਤ ਚੁਪਹਿਰਾ ਕੱਟਦੀ ਪਈ। ਮੈਂ ਵੀ ਉੱਥੇ ਬੈਠ ਗਈ, ਪਾਠ ਨਾਲ ਕਰਨ ਲੱਗ ਪਈ। ਕਹਿੰਦੀ ਵਿੱਚੋਂ ਕਈ ਬੀਬੀਆਂ ਨੇ ਮੈਨੂੰ ਦੱਸਿਆ ਕਿ ਸਾਡੇ ਘਰੇ ਆਹ ਦੁੱਖ ਸੀ, ਬਾਬਾ ਜੀ ਨੇ ਇੱਕੋ ਚੁਪਹਿਰੇ 'ਚ ਕੱਟ ਦਿੱਤਾ, ਸਾਡੇ ਘਰੇ ਆਹ ਦੁੱਖ ਸੀ। ਇਦਾਂ ਕਹਿੰਦੀ ਜਦੋਂ ਮੈਂ ਸੁਣਿਆ, ਕਹਿੰਦੀ ਮੈਂ ਉੱਥੇ ਹੀ ਅਰਦਾਸ ਕਰਤੀ ਕਿ ਬਾਬਾ ਜੀ ਅਗਲੇ ਐਤਵਾਰ ਤੋਂ ਮੈਂ ਵੀ ਚੁਪਹਿਰਾ ਕੱਟਣ ਆਵਾਂਗੀ, ਕਿਰਪਾ ਕਰਿਓ। ਕਹਿੰਦੀ ਅਗਲੇ ਐਤਵਾਰ ਚੁਪਹਿਰਾ ਕੱਟਣ ਆਈ, ਫਿਰ ਉਸ ਤੋਂ ਅਗਲੇ ਐਤਵਾਰ ਵੀ ਆਈ। ਇਦਾਂ ਕਰਦਿਆਂ ਮੈਨੂੰ 6-7 ਹਫ਼ਤੇ ਹੋ ਗਏ। ਜਦੋਂ ਕਰਮ ਬਦਲ ਜਾਂਦਾ ਹੈ ਖਾਲਸਾ ਜੀ, ਕਰਮ ਬਦਲਦਾ ਹੈ ਸੰਗਤ ਕੀਤਿਆਂ। ਜਿਹੜਾ ਸੰਗਤ ਵਿੱਚ ਆਉਣਾ ਸ਼ੁਰੂ ਕਰ ਦਿੰਦਾ ਹੈ, ਸੰਗਤ ਦੇ ਵਿੱਚ ਸਤਿਗੁਰੂ ਵਰਤਦਾ ਹੈ, ਸੰਗਤ ਵਿੱਚ ਫੌਜਾਂ ਵਰਤਦੀਆਂ ਨੇ, ਮਹਾਨ ਸ਼ਹੀਦ ਵਰਤਦੇ ਨੇ। ਉਹ ਫਿਰ ਜਦੋਂ ਗੁਪਤ ਕਿਰਪਾ ਕਰਦੇ ਨੇ ਖਾਲਸਾ ਜੀ, ਉਹਦਾ ਪਤਾ ਨਹੀਂ ਲੱਗਦਾ। ਅਸੀਂ ਜਦੋਂ ਮੰਗਣਾ ਹੁੰਦਾ ਹੈ ਉਦੋਂ ਅਸੀਂ ਬਾਬਾ ਜੀ ਬਾਬਾ ਜੀ ਕਰਦੇ ਹਾਂ, ਜਦੋਂ ਚੀਜ਼ ਮਿਲ ਜਾਂਦੀ ਹੈ ਉਦੋਂ ਬਾਬਾ ਜੀ ਦਾ ਧਿਆਨ ਵੀ ਨਹੀਂ ਆਉਂਦਾ। ਪਰ ਇਹ ਸੱਚ ਜਾਣਿਓ, ਉਹ ਚੀਜ਼ ਅੱਜ ਅਰਦਾਸ ਕਰਕੇ ਮਿਲ ਜੇ, ਉਹ ਵੀ ਬਾਬਾ ਜੀ ਨੇ ਹੀ ਦਿੱਤੀ ਹੈ। ਉਹ ਅਰਦਾਸ ਅੱਜ ਕੀਤਿਆਂ ਚੀਜ਼ ਭਾਵੇਂ 2 ਸਾਲਾਂ ਨੂੰ ਮਿਲੇ, ਉਹ ਵੀ ਬਾਬਾ ਜੀ ਨੇ ਹੀ ਦਿੱਤੀ ਹੈ। ਫਿਰ ਅਸੀਂ ਇਹ ਸੋਚ ਲੈਂਦੇ ਹਾਂ ਕਿ ਅਸੀਂ ਫਲਾਣੀ ਜਗ੍ਹਾ ਗਏ ਸਾਂ, ਉੱਥੇ ਅਰਦਾਸ ਬੇਨਤੀ ਕੀਤੀ, ਸੇਵਾ ਕੀਤੀ, ਕੁਛ ਨਹੀਂ ਮਿਲਿਆ, ਤੇ ਹੁਣ ਅਸੀਂ ਹੋਰ ਜਗ੍ਹਾ ਜਾਂਦੇ ਹਾਂ, ਉੱਥੇ ਗਏ, ਉੱਥੋਂ ਮਿਲ ਗਿਆ। ਇੱਦਾਂ ਨਹੀਂ ਹੁੰਦਾ ਖਾਲਸਾ ਜੀ। ਦੇਣ ਵਾਲਾ ਇੱਕ ਹੈ, ਉਹ ਹੈ ਵਾਹਿਗੁਰੂ। ਉਹਦੇ ਅੱਗੇ ਨੇ ਸ਼ਹੀਦ ਸਿੰਘ, ਉਹ ਵੀ ਉਹਦੇ ਵਾਂਗੂ ਇੱਕ ਹੀ ਨੇ। ਇਹ ਉਹਦੇ ਕੋਲ ਚੀਜ਼ਾਂ, ਕਿਉਂਕਿ ਪਰਮੇਸ਼ਰ ਦਾ ਰੂਪ ਹੋ ਚੁੱਕੇ, ਵਜ਼ੀਰ ਨੇ ਉਹ ਪਰਮੇਸ਼ਰ ਦੇ, ਸੇਵਾਦਾਰ ਨੇ। ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਰੀਆਂ ਸ਼ਕਤੀਆਂ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਹੱਥ ਰੱਖੀਆਂ ਨੇ।
ਸਾਰੀਆਂ ਸ਼ਕਤੀਆਂ ਬਾਬਾ ਅਟੱਲ ਰਾਏ ਜੀ ਦੇ ਹੱਥ ਰੱਖੀਆਂ, ਸੇਵਾਦਾਰ ਨੇ ਸੱਚੇ ਪਾਤਸ਼ਾਹ ਮਹਾਰਾਜ ਦੇ ਬਚਨ ਇਹਨਾਂ ਨੇ ਕਮਾਏ ਨੇ, ਤੇ ਜਿਨ੍ਹਾਂ ਨੇ ਬਚਨ ਕਮਾਏ ਹੈ ਉਹਨਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪਣੇ ਘਰ ਦਾ ਸਾਰਾ ਖਜ਼ਾਨਾ ਬਖਸ਼ਿਆ। ਸੋ ਮਾਤਾ ਜੀ ਕਹਿੰਦੇ ਮੈਂ 6-7 ਚੁਪਹਿਰੇ ਕੱਟੇ ਤੇ ਇੱਕ ਵਾਰ ਨਿਸ਼ਾਨ ਸਾਹਿਬ ਦੇ ਨਾਲ ਢੋਲ ਲਾ ਕੇ ਬੈਠੀ ਸਾਂ ਪਾਠ ਕਰਦੀ, ਤੇ ਮਹਾਰਾਜ ਦੀ ਖੇਡ ਵਰਤੀ। ਮੈਂ ਪਾਠ ਕਰਦੀ ਕਰਦੀ ਅੱਖਾਂ ਬੰਦ ਕਰਕੇ ਕਹਿਣ ਲੱਗ ਪਈ ਕਿ ਬਾਬਾ ਜੀ, ਲੋਕੀ ਤਾਂ ਕਹਿੰਦੇ ਸੀ ਇੱਕ ਚੁਪਹਿਰਾ ਕੱਟਿਆ ਅਰਦਾਸ ਪੂਰੀ ਹੋ ਜਾਂਦੀ ਹੈ, ਮੇਰਾ ਤਾਂ ਸੱਤਵਾਂ ਅੱਠਵਾਂ ਹੈ, ਕਿਰਪਾ ਕਰ ਦਿਓ, ਜੇ ਮੇਰੀ ਆਸ ਪੂਰੀ ਹੋਣੀ ਹੋਵੇ ਤਾਂ ਵੀ ਮੈਨੂੰ ਸੰਕੇਤ ਦੇ ਦਿਓ, ਜੇ ਨਹੀਂ ਹੋਣੀ ਤਾਂ ਵੀ ਦੇ ਦਿਓ। ਕਹਿੰਦੀ ਇੱਦਾਂ ਮੈਂ ਜਦੋਂ ਅਰਦਾਸ ਮਨ ਵਿੱਚ ਕੀਤੀ ਤੇ ਸਾਡੀ ਰਿਸ਼ਤੇਦਾਰੀ ਯੂਪੀ ਹੈ। ਕਹਿੰਦੇ ਉਹ ਬੰਦੇ ਨੇ ਆ ਕੇ ਮੈਨੂੰ ਮੋਢੇ ਤੋਂ ਹਿਲਾਇਆ, ਸਾਡੇ ਰਿਸ਼ਤੇਦਾਰੀ ਮੇਰੇ ਘਰ ਵਾਲੇ ਦੀ ਰਿਸ਼ਤੇਦਾਰੀ ਚੋਂ ਸੀ। ਉਹਨਾਂ ਨੇ ਮੈਨੂੰ ਸਤਿ ਸ਼੍ਰੀ ਅਕਾਲ ਬੁਲਾਈ, ਕਹਿਣ ਲੱਗੇ ਮਾਤਾ ਵੀ ਸੇਵਾ ਨਿਭਾ ਲਓ, ਉਹ ਤੋਂ ਬਾਅਦ ਅਸੀਂ ਇੱਥੇ ਹੀ ਆ, ਮਿਲ ਕੇ ਜਾਇਓ। ਉਹ ਕਹਿੰਦਾ ਵੀ ਮੈਂ ਲੰਗਰ ਹਾਲ 'ਚ ਸੇਵਾ ਕਰਦਾ ਤੇ ਉੱਥੇ ਮੈਨੂੰ ਜ਼ਰੂਰ ਮੇਰਾ ਨੰਬਰ, ਮੈਨੂੰ ਫੋਨ ਕਰ ਲਿਓ ਤੇ ਮੈਨੂੰ ਮਿਲ ਕੇ ਜਾਇਓ, ਜਾਂ ਮੈਂ ਤੁਹਾਨੂੰ ਮਿਲ ਕੇ ਜਾਵਾਂਗਾ, ਇੱਥੇ ਹੀ ਰਹੋ। ਕਹਿੰਦੇ ਜਦੋਂ 4:30 ਵਜੇ ਅਰਦਾਸ ਬੇਨਤੀ ਹੋਈ ਤੇ ਮੈਂ ਉਹਨੂੰ ਮਿਲੀ, ਉਹਦਾ ਪਰਿਵਾਰ ਵੀ ਸੀ ਨਾਲ। ਮੈਂ ਪੁੱਛਿਆ ਵੀ ਤੁਸੀਂ ਆਹ ਕਿਵੇਂ ਆਏ ਹੋ, ਘਰੇ ਆ ਜਾਣਾ ਸੀ। ਉਹ ਕਹਿੰਦੇ ਨਹੀਂ, ਅਸੀਂ ਤਾਂ ਸਿਰਫ ਚੁਪਹਿਰਾ ਸਾਹਿਬ ਕੱਟਣ ਆਏ। ਉਹ ਯੂਪੀ ਤੋਂ ਚੁਪਹਿਰਾ ਕੱਟਣ ਆਏ ਸਨ। ਤੇ ਕਹਿੰਦੇ ਕਰਦਿਆਂ ਕਰਾਉਂਦਿਆਂ ਗੱਲ ਚੱਲੀ ਤੇ ਮੇਰੇ ਵੱਡੇ ਪੁੱਤਰ ਦਾ ਨਾਂ ਸੁੱਖਾ ਸੀ। ਉਹ ਕਹਿਣ ਲੱਗੇ ਭਾਈ ਸਾਹਿਬ, ਕਹਿੰਦੇ ਵੀ ਮਾਤਾ ਜੀ ਸੁੱਖੇ ਨੂੰ ਬੁਲਾ ਲੈਣਾ ਸੀ ਘਰੇ। ਤੇ ਕਹਿੰਦੀ ਪੁੱਤ ਸਾਨੂੰ ਤੇ ਪਤਾ ਨਹੀਂ ਉਹ ਕਿੱਥੇ ਆ। ਤੇ ਕਹਿੰਦੇ ਉਹਨੇ ਦੱਸਿਆ ਕਿ ਮੈਨੂੰ ਪਤਾ ਹੈ ਉਹ ਬੰਬੇ ਆ, ਕਿ ਕੰਪਨੀ 'ਚ ਕੰਮ ਕਰਦਾ, ਪਰ ਮੈਨੂੰ ਪਤਾ ਕਿੱਥੇ ਰਹਿੰਦਾ, ਮੇਰੇ ਕੋਲ ਸ਼ਾਇਦ ਉਹਦਾ ਨੰਬਰ ਵੀ ਆ। ਕਹਿੰਦੀ ਉਹਨੇ ਫੋਨ ਲਾ ਕੇ ਜਦੋਂ ਗੱਲ ਕਰਾਈ ਪੁੱਤ ਦੇ ਨਾਲ, ਤੇ ਮੈਂ ਕਹਿੰਦੀ ਮਨ ਭਰ ਗਿਆ ਮੇਰਾ। ਮੈਂ ਉਹਨੂੰ ਕਿਹਾ ਪੁੱਤ ਵੀ ਪਹਿਲਾਂ ਤਾਂ ਤੇਰਾ ਪਿਓ ਵੀ ਸੀ ਤੇ ਤੇਰਾ ਭਰਾ ਵੀ ਸੀ, ਹੁਣ ਉਹ ਦੋਵੇਂ ਚਲੇ ਗਏ। ਉਹਨੂੰ ਇਸ ਗੱਲ ਦਾ ਨਹੀਂ ਸੀ ਪਤਾ। ਕਹਿੰਦਾ ਜਦੋਂ ਮੈਂ ਦੱਸਿਆ ਉਹ ਵੀ ਰੋਣ ਲੱਗ ਪਿਆ ਤੇ ਉਹ ਕਹਿੰਦਾ ਮਾਂ ਮੈਂ 2-4 ਦਿਨਾਂ ਵਿੱਚ ਹੀ ਆਵਾਂਗਾ। ਕਹਿੰਦੀ ਐਸੀ ਗੁਰੂ ਸਾਹਿਬ ਦੀ ਕਿਰਪਾ ਵਰਤੀ, ਮੈਂ ਅਰਦਾਸ ਕੀਤੀ ਸੀ ਚੁਪਹਿਰਾ ਸਾਹਿਬ ਵਿੱਚ ਉਦਣ, ਉਦਣ ਹੀ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਸੁਣ ਲਈ। ਮੇਰਾ ਪੁੱਤ ਚੌਥੇ ਪੰਜਵੇਂ ਦਿਨ ਘਰ ਆਇਆ, ਮੈਨੂੰ ਮਿਲਿਆ ਤੇ ਫਿਰ ਉਹ ਕਹਿੰਦਾ ਮਾਂ ਮੈਂ ਤੇਰੇ ਕੋਲ ਹੀ ਰਹੂੰਗਾ। ਉਹਨੇ ਆਪਣਾ ਕੋਈ ਪਰਿਵਾਰ ਨਹੀਂ ਸੀ ਵਸਾਇਆ। ਫਿਰ ਉਹ ਇੱਦਾਂ ਆ ਕੇ ਮੈਨੂੰ ਮਿਲਿਆ ਤੇ ਇਸੇ ਘਰ ਆਪਣੇ ਘਰ ਆ ਕੇ ਰਹਿਣ ਲੱਗਾ। ਕਹਿੰਦੀ ਇੱਦਾਂ ਮੇਰੀ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਬੇਨਤੀ ਸੁਣੀ। ਮੇਰਾ 30-35 ਸਾਲ ਪਹਿਲਾਂ ਗਿਆ ਹੋਇਆ ਘਰੋਂ ਪੁੱਤ ਵਾਪਸ ਆ ਗਿਆ।
ਮੈਂ ਸਿਰਫ ਬਾਬਾ ਦੀਪ ਸਿੰਘ ਸਾਹਿਬ ਅੱਗੇ ਤਰਲਾ ਹੀ ਕੀਤਾ ਸੀ। ਖਾਲਸਾ ਜੀ, ਜਦੋਂ ਕੋਈ ਤਰਲਿਆਂ ਤੇ ਆ ਜਾਵੇ ਨਾ, ਉਸ ਵੇਲੇ ਝੋਲੀ ਛੇਤੀ ਭਰਦੀ। ਅਸੀਂ ਦੋ ਚਾਰ ਵਾਰੀ ਤਰਲੇ ਕਰਕੇ ਬਾਅਦ ਵਿੱਚ ਆਕੜ ਚ ਆ ਜਾਂਦੇ ਹਾਂ। ਅਸੀਂ ਇਹ ਕਹਿਣ ਲੱਗ ਪੈਂਦੇ ਹਾਂ ਕਿ ਫਲਾਣੇ ਨੂੰ ਜੇ ਇੱਕ ਚੁਪਹਿਰੇ 'ਚ ਮਿਲ ਗਿਆ, ਮੈਨੂੰ ਤੇ 10 ਕੱਟ ਲਏ ਨੇ, 15 ਕੱਟ ਲਏ, ਮੈਨੂੰ ਕਿਉਂ ਨਹੀਂ ਮਿਲਿਆ? ਖਾਲਸਾ ਜੀ, ਉਹਦੀ ਕੀ ਪਤਾ ਬੰਦਗੀ ਹੋਵੇ ਪਿਛਲੇ ਕਰਮ ਦੀ, ਪਿਛਲੇ ਜਨਮ ਦੀ ਬੰਦਗੀ ਹੋਵੇ, ਉਹਦਾ ਇਸ ਵੇਲੇ ਜਪ ਤਪ ਹੋਵੇ, ਉਹ ਇਸ ਜਨਮ ਦੇ ਵਿੱਚ ਕੀ ਪਤਾ ਕਿੰਨੀ ਕੁ ਸੇਵਾ ਕਰਦਾ ਹੋਵੇ। ਜੇ ਸਾਨੂੰ ਨਹੀਂ ਮਿਲ ਰਿਹਾ, ਕੀ ਪਤਾ ਸਾਡੇ ਵਾਸਤੇ ਉਹ ਚੀਜ਼ ਕਿੰਨੀ ਕੁ ਮਾੜੀ ਹੋਵੇ। ਸਤਿਗੁਰੂ ਸਾਡਾ ਭਲਾ ਕਰਨਾ ਚਾਹੁੰਦੇ ਹੋਣ ਜਾਂ ਸਾਡੀ ਸੇਵਾ ਨਾ ਹੋਵੇ, ਚੀਜ਼ ਵੱਡੀ ਹੋਵੇ। ਕਈ ਵਾਰ ਇੱਦਾਂ ਹੁੰਦਾ ਹੈ, ਦਾਤ ਵੱਡੀ ਹੁੰਦੀ ਹੈ, ਸਾਡੀ ਸੇਵਾ ਥੋੜ੍ਹੀ ਹੁੰਦੀ ਹੈ, ਤਾਂ ਵੀ ਛੇਤੀ ਪ੍ਰਾਪਤ ਨਹੀਂ ਹੁੰਦੀ। ਸੋ ਖਾਲਸਾ ਜੀ, ਇੱਦਾਂ ਉਹ ਮਾਤਾ ਦਾ ਪੁੱਤ ਨਾਲ ਪਿਆ ਵਿਛੋੜਾ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਮੇਟਿਆ। 35-40 ਸਾਲ ਪਹਿਲਾਂ ਘਰੋਂ ਗਿਆ ਪੁੱਤ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਕੀਤੀ, ਘਰ ਮੁੜ ਆਇਆ। ਤੇ ਉਹ ਮਾਤਾ ਕਹਿੰਦੀ ਵੀ ਮੈਂ ਅੱਜ ਸ਼ੁਕਰ ਕਰਦੀ ਹਾਂ, ਉਸ ਦਿਨ ਤੋਂ ਬਾਅਦ ਮੈਂ ਇੱਥੇ ਆਉਣੋਂ ਨਹੀਂ ਛੱਡਿਆ, ਮੇਰੇ ਨਾਲ ਮੇਰਾ ਪੁੱਤ ਵੀ ਆਉਂਦਾ। ਮੈਂ ਉਹਨੂੰ ਕਹਿੰਦੀ ਹਾਂ ਵਿਆਹ ਕਰ ਲਾ, ਤੇਰਾ ਘਰ ਵਸ ਜੂਗਾ। ਉਹ ਕਹਿੰਦਾ ਨਹੀਂ ਮਾਂ ਨਹੀਂ, ਵਿਆਹ ਨਹੀਂ ਕਰਾਉਣਾ, ਤੈਨੂੰ ਛੱਡ ਕੇ ਗਿਆ, ਹੁਣ ਤੈਨੂੰ ਸਾਂਭੂੰਗਾ, ਤੇਰੀ ਸੇਵਾ ਕਰੂੰਗਾ। ਤੇ ਉਹ ਮੈਨੂੰ ਲੈ ਕੇ ਇੱਥੇ ਆਉਂਦਾ, ਮੈਂ ਦਰਸ਼ਨ ਮੇਲੇ ਕਰਕੇ ਹੁਣ ਨਹੀਂ ਬਹਿ ਹੁੰਦਾ ਤੇ ਮੁੜ ਜਾਂਦੀ ਹਾਂ। ਐਵੇਂ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਖਾਲਸਾ ਜੀ ਕਿਰਪਾ ਕੀਤੀ। ਤੇ ਕਿਉਂ ਨਾ ਉਹ ਲੋਕੀ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਜਸ ਗਾਉਣ, ਕਿਉਂ ਨਾ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਧੰਨ ਆਖਣ। ਭੁੱਲਾਂ ਦੀ ਖਿਮਾ ਜੀ ਖਾਲਸਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।